ਉਹ ਤੇਰੇ ਕਦਮਾਂ 'ਚ ਸੋਹਣਿਆ ਵਿਛਾ ਦਾਂ ਜਿੰਦ ਜਾਨ।
ਉਹ ਤੈਨੂੰ ਸਾਹਾਂ 'ਚ ਵਸਾ ਕੇ ਸਦਾ ਰੱਖੂ ਨੀ ਲੇਖਾ।
ਅਸੀਂ ਗੋਰਿਆਂ ਹੱਥਾਂ ਤੇ ਰਾਈਏ ਵਾਲਿਆ ਮਹਿੰਦੀ ਤੇਰੇ ਨਾਂ ਦੀ ਲਾਈ ਹੋਈ ਆ।
ਨੀ ਮੈਨੂੰ ਕਸਮ ਖੁਦਾ ਦੀ ਜਾਨੇ ਮੇਰੀ ਏ, ਜਿੰਦ ਦੀਦ ਦੀ ਤਿਹਾਈ ਹੋਈ ਏ।
ਉਹ ਕੁਝ ਬੋਲਦਾ ਕਿਉਂ ਨੀ ਚੰਨ ਮੇਰਿਆ ਵੇ ਜਿੰਦ ਵੇ ਰਾਤ ਮੁੱਕਣੇ ਤੇ ਆਈ ਹੋਈ ਏ।
ਨੀ ਮੈਨੂੰ ਕਸਮ ਖੁਦਾ ਦੀ ਜਾਨੇ ਮੇਰੀ ਏ, ਜਿੰਦ ਦੀਦ ਦੀ ਤਿਹਾਈ ਹੋਈ ਏ।
ਅਲੀ ਜੀ, ਕੀ ਬਾਤ, ਬਹੁਤ ਅੱਛਾ ਗਾਉਂਦੇ ਆ ਗ- ਗਗਨ ਅਲੀ ਜੀ। ਮੈਂ ਇਹਨਾਂ ਨਾਲ ਇੱਕ ਡਿਊਟ Song ਕੀਤਾ, ਬਹੁਤ ਜਲਦੀ ਤੁਹਾਡੇ ਸਾਹਮਣੇ ਰੂਬਰੂ ਅਸੀਂ ਕਰਨਾ, ਸੋ ਦੱਬ ਕੇ ਤੁਸੀਂ ਪਿਆਰ ਦੇਣਾ। ਤੇ ਅਫਤਾਬ ਦਾ ਗਾਣਾ ਲਿਖਿਆ ਹੋਇਆ ਔਰ ਆਪਣਾ ਅੱਪੂ ਮਿਊਜ਼ਿਕ ਬੀਟਸ ਉਹਨਾਂ ਦੇ ਵੱਲੋਂ ਮਿਊਜ਼ਿਕ ਤਿਆਰ ਕੀਤਾ ਗਿਆ। ਨੀਲੇ ਖਾਨ ਜੀ ਮੇਰੇ ਰਿਸਪੈਕਟਡ ਮੇਰੇ ਬ੍ਰਦਰ, ਬਹੁਤ ਬਾ ਕਮਾਲ ਕਲਮ ਦੇ ਧਨੀ, ਔਰ ਮਾਲਕ ਉਹਨਾਂ ਦੀ ਅਹ, ਜਿੱਥੇ ਵੀ ਉਹ ਰੂਹ ਆ ਉਹ ਸੁਣੂਗੇ ਸਾਡਾ ਗਾਣਾ ਤਾਂ ਮੈਨੂੰ ਲੱਗਦਾ ਕਿ ਬਹੁਤ ਹੀ ਉਹ ਉਹਨਾਂ ਦੀਆਂ ਦੁਆਵਾਂ ਮਿਲਣਗੀਆਂ ਸਾਨੂੰ ਹੈ, ਤੇ ਜਿਸ ਜੰਨਤ 'ਚ ਵੀ ਉਹ ਬੈਠੇ ਨੇ। ਤੇ ਬਾਕੀ ਬਹੁਤ ਸੋਹਣਾ ਗਗਨ, ਬੈਸਟ ਵਿਸ਼ੇਸ, ਗੁੱਡ ਲੱਕ। ਬਹੁਤ ਜਲਦੀ ਗਾਣਾ ਰਿਲੀਜ਼ ਕਰ ਰਹੇ ਹਾਂ। Thank you so much.